ਵੰਸ਼ ਦੇ ਨਾਲ ਹੋਇਆ ਕੀ, ਆਖਰ ਹਰ ਕੋਈ ਜਾਣਨਾ ਚਾਹੂਗਾ ਕਿ ਕਿਸ ਤਰ੍ਹਾਂ ਦੇ ਨਾਲ ਦਸ ਮਹੀਨਿਆਂ ਦਾ ਬੱਚਾ ਜਿਹੜਾ ਮੌਤ ਦੇ ਮੂੰਹ 'ਚ ਚਲਿਆ ਗਿਆ। ਤੇ ਕੁਝ ਦਿਨ ਪਹਿਲਾਂ ਉਹਦੇ ਅ, ਜਦੋਂ ਅ, ਪਰਿਵਾਰ ਦੇ ਵੱਲੋਂ ਉਹਨੂੰ ਨਹਿਲਾਇਆ ਜਾ ਰਿਹਾ ਸੀ, ਜਿਵੇਂ ਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਛੋਟੇ ਬੱਚਿਆਂ ਨੂੰ ਮਾਵਾਂ ਨਵਾਉਂਦੀਆਂ ਨੇਗੀਆਂ, ਤਾਂ ਉਸ ਸਮੇਂ ਦੇ ਦੌਰਾਨ ਬੱਚਾ ਤਿਲਕ ਕੇ ਉਹਨਾਂ ਦੇ ਹੱਥੋਂ ਜ਼ਮੀਨ ਤੇ ਗਿਰ ਜਾਂਦਾ।
अगर उसका कोई भी शरीर है, पार्ट्स हैं उसमें डोनेट करने वाले, वो डोनेट करने चाहिए।
ਪਰ ਪਰਿਵਾਰ ਨੇ ਆਖਰਕਾਰ ਫੈਸਲਾ ਕਰਿਆ ਤੇ ਡਾਕਟਰਸ ਨੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਅ, ਇੱਕ ਸੁਝਾਇਆ ਕਿ ਜੇਕਰ ਤੁਸੀਂ ਇਹ ਅ, ਵੰਸ਼ ਦੀ ਬਾਡੀ ਨੂੰ ਦਾਨ ਕਰਦੇ ਹੋ ਤਾਂ ਜਿੱਥੇ ਇੱਕ ਪਾਸੇ ਬਹੁਤ ਅ, ਤਰ੍ਹਾਂ ਦੇ ਨਾਲ ਮੈਡੀਕਲ ਤੌਰ ਦੇ ਉੱਤੇ ਅ, ਅ, ਜੋ ਰਿਸਰਚ ਦੇ ਵਿੱਚ ਆਖਰ ਕਿਤੇ ਨਾ ਕਿਤੇ ਉਹਦਾ ਯੋਗਦਾਨ ਰਹੂਗਾ, ਤਾਂ ਦੂਜੇ ਪਾਸੇ ਇਹ ਵੀ ਹੈ ਕਿ ਉਹਦੀ ਕਿਡਨੀਆਂ ਜਾਂ ਉਹਦੀ ਬਾਡੀ ਦੇ ਹੋਰ ਪਾਰਟ ਜਿਹੜੇ ਕਿ ਬਾਕੀ ਕਿਸੇ ਹੋਰ ਦੀ ਜ਼ਿੰਦਗੀ ਬਚਾ ਸਕਦੇ ਨੇਗੇ, ਤਾਂ ਉਹਦਾ ਫੈਸਲਾ ਆਖਰ ਲੈਣਾ ਪਰਿਵਾਰ ਵਾਸਤੇ ਕਹਿ ਸਕਦੇ ਹਾਂ ਇੱਕ ਉਹ ਬਹੁਤ ਵੱਡਾ ਫੈਸਲਾ ਸੀ।
किसी की जान बचाएंगे।
बिल्कुल जी, देखिए इतना छोटा बच्चा और इतनी छोटी अपनी छोटी सी जिंदगी में इतना बड़ा काम करके गया है।
ਤੇ ਉਹਦੇ ਕੁਝ ਅੰਗਾਂ ਨੂੰ ਹੈ ਜਿਹੜਾ ਹੋਰ ਕਿਸੇ ਨੂੰ ਦਾਨ ਵਜੋਂ ਜਿਹੜਾ ਸ਼ਿਫਟ ਕਰਨ ਦਾ ਫੈਸਲਾ ਲਿਆ। ਹਾਲਾਂਕਿ ਇਸ ਸਭ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਪਰਿਵਾਰ ਵਾਸਤੇ ਇੱਕ ਬਹੁਤ ਵੱਡਾ ਧੱਕਾ। ਸਤਿ ਸ਼੍ਰੀ ਅਕਾਲ। ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਹਾਲਾਂਕਿ ਹੈ ਤਾਂ ਬਹੁਤ ਦੁਖਦਾਈ, ਪਰ ਦੇਖਿਆ ਜਾਵੇ ਕਿ ਇੱਕ ਗਿਆਰਾਂ ਮਹੀਨੇ ਦੇ ਬੱਚੇ ਦੇ ਜਿਸ ਤਰ੍ਹਾਂ ਦਾ ਦੁਨੀਆ ਤੋਂ ਜਾਣਾ ਤੇ ਉਦੋਂ ਬਾਅਦ ਦੇ ਵਿੱਚ ਉਹਦੀ ਬਾਡੀ ਨੂੰ ਆਖਰ ਦਾਨ ਕਰਕੇ ਜਿੱਥੇ ਕਈ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਬਚੂਗੀ, ਤਾਂ ਦੂਜੇ ਪਾਸੇ ਪਰਿਵਾਰ ਨੇ ਬਹੁਤ ਵੱਡਾ ਹੌਸਲਾ ਜਿਹੜਾ ਦਿਖਾਇਆ। ਵੰਸ਼ ਦੇ ਨਾਲ ਹੋਇਆ ਕੀ, ਆਖਰ ਹਰ ਕੋਈ ਜਾਣਨਾ ਚਾਹੂਗਾ ਕਿ ਕਿਸ ਤਰ੍ਹਾਂ ਦੇ ਨਾਲ ਦਸ ਮਹੀਨਿਆਂ ਦਾ ਬੱਚਾ ਜਿਹੜਾ ਮੌਤ ਦੇ ਮੂੰਹ 'ਚ ਚਲਿਆ ਗਿਆ। ਇਹ ਜਿੱਥੇ ਇੱਕ ਪਾਸੇ ਜੇ ਕਹੀਏ ਕਿ ਅ, ਇਹ ਵੰਸ਼ ਦੇ ਨਾਲ ਜੁੜੀ ਕਹਾਣੀ ਹੈ, ਤਾਂ ਤਮਾਮ ਮਾਪਿਆਂ ਵਾਸਤੇ ਕਹਿ ਸਕਦੇ ਹਾਂ ਕਿ ਇੱਕ ਉਹ ਮੈਸੇਜ ਵੀ ਹੈ ਜਿਹਦੇ ਵਿੱਚ ਸਾਨੂੰ ਇਹਤਿਆਤ ਵਰਤਣੀ ਚਾਹੀਦੀ ਹੈ। ਵੰਸ਼ ਗਿਆਰਾਂ ਮਹੀਨਿਆਂ ਦਾ ਸੀਗਾ, ਤਕਰੀਬਨ ਦਸ ਗਿਆਰਾਂ ਮਹੀਨੇ ਦਾ ਸੀ, ਤੇ ਕੁਝ ਦਿਨ ਪਹਿਲਾਂ ਉਹਦੇ ਅ, ਜਦੋਂ ਅ, ਪਰਿਵਾਰ ਦੇ ਵੱਲੋਂ ਉਹਨੂੰ ਨਹਿਲਾਇਆ ਜਾ ਰਿਹਾ ਸੀ, ਜਿਵੇਂ ਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਛੋਟੇ ਬੱਚਿਆਂ ਨੂੰ ਮਾਵਾਂ ਨਵਾਉਂਦੀਆਂ ਨੇਗੀਆਂ, ਤਾਂ ਉਸ ਸਮੇਂ ਦੇ ਦੌਰਾਨ ਬੱਚਾ ਤਿਲਕ ਕੇ ਉਹਨਾਂ ਦੇ ਹੱਥੋਂ ਜ਼ਮੀਨ ਤੇ ਗਿਰ ਜਾਂਦਾ। ਉਹਦੀ ਅ, ਸਮਝਿਆ ਜਾ ਸਕਦਾ ਵੀ ਅ, ਪ- ਸਿਰ ਦੇ ਉੱਤੇ ਸੱਟ ਇਸ ਤਰ੍ਹਾਂ ਦੇ ਨਾਲ ਆਉਂਦੀ ਹੈ ਕਿ ਪਹਿਲਾਂ ਉਹਨੂੰ ਲੋਕਲ ਹਸਪਤਾਲ ਲਿਆਇਆ ਜਾਂਦਾ, ਲਹਿਰੇ ਦੇ ਲੋਕਲ ਹਸਪਤਾਲ ਤੋਂ ਬਾਅਦ ਉਹਨੂੰ ਸੰਗਰੂਰ ਹਸਪੀਟਲ ਲਿਆਇਆ ਗਿਆ, ਉਦੋਂ ਬਾਅਦ ਰੈਫਰ ਹੁੰਦੇ ਹੁੰਦੇ ਪਟਿਆਲੇ ਤੋਂ ਬਾਅਦ ਪੀਜੀਆਈ ਹੈ ਜਿਹੜਾ ਕਈ ਦਿਨ ਤੱਕ ਜ਼ੇਰੇ ਇਲਾਜ ਰਿਹਾ। ਹਾਲਾਂਕਿ ਪੀਜੀਆਈ ਨੇ ਜਦੋਂ ਅ, ਅ, ਕਈ ਦਿਨ ਤੱਕ ਇਲਾਜ ਚੱਲਿਆ ਤੇ ਜਦੋਂ ਕੋਈ ਇੰਪਰੂਵਮੈਂਟ ਨਹੀਂ ਹੋਈ ਤਾਂ ਬ੍ਰੇਨ ਡੈਡ ਆਖਰ ਘੋਸ਼ਿਤ ਕੀਤਾ। ਉਦੋਂ ਬਾਅਦ ਸੀ ਕਿ ਜਾਂ ਤਾਂ ਅ, ਆਮ ਤੌਰ ਤੇ ਜਿਹੜੇ ਦੇਖੀਏ ਰਸਮੋਂ ਅ, ਰਿਵਾਜ ਹੁੰਦੇ ਨੇ ਆਪਣੇ ਆਪਣੇ ਤੌਰ ਦੇ ਉੱਤੇ ਕਿ ਇੰਨੇ ਛੋਟੇ ਬੱਚੇ ਨੂੰ ਹੈ ਦਫਨਾਇਆ ਜਾਂਦਾ, ਪਰ ਪਰਿਵਾਰ ਨੇ ਆਖਰਕਾਰ ਫੈਸਲਾ ਕਰਿਆ ਤੇ ਡਾਕਟਰਸ ਨੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਅ, ਇੱਕ ਸੁਝਾਇਆ ਕਿ ਜੇਕਰ ਤੁਸੀਂ ਇਹ ਅ, ਵੰਸ਼ ਦੀ ਬਾਡੀ ਨੂੰ ਦਾਨ ਕਰਦੇ ਹੋ ਤਾਂ ਜਿੱਥੇ ਇੱਕ ਪਾਸੇ ਬਹੁਤ ਅ, ਤਰ੍ਹਾਂ ਦੇ ਨਾਲ ਮੈਡੀਕਲ ਤੌਰ ਦੇ ਉੱਤੇ ਜੋ ਰਿਸਰਚ ਦੇ ਵਿੱਚ ਆਖਰ ਕਿਤੇ ਨਾ ਕਿਤੇ ਉਹਦਾ ਯੋਗਦਾਨ ਰਹੂਗਾ, ਤਾਂ ਦੂਜੇ ਪਾਸੇ ਇਹ ਵੀ ਹੈ ਕਿ ਉਹਦੀ ਕਿਡਨੀਆਂ ਜਾਂ ਉਹਦੀ ਬਾਡੀ ਦੇ ਹੋਰ ਪਾਰਟ ਜਿਹੜੇ ਕਿ ਬਾਕੀ ਕਿਸੇ ਹੋਰ ਦੀ ਜ਼ਿੰਦਗੀ ਬਚਾ ਸਕਦੇ ਨੇਗੇ, ਤਾਂ ਉਹਦਾ ਫੈਸਲਾ ਆਖਰ ਲੈਣਾ ਪਰਿਵਾਰ ਵਾਸਤੇ ਕਹਿ ਸਕਦੇ ਹਾਂ ਇੱਕ ਉਹ ਬਹੁਤ ਵੱਡਾ ਫੈਸਲਾ ਸੀ, ਜਿਹਦੇ ਵਿੱਚ ਅਸੀਂ ਸਮਝ ਸਕਦੇ ਹਾਂ ਕਿ ਮਨੋਸਥਿਤੀ ਇੱਕ ਤਾਂ ਉਸ ਪਰਿਵਾਰ ਦੀ ਜਿੱਥੇ ਦਸ ਗਿਆਰਾਂ ਮਹੀਨੇ ਦਾ ਬੱਚਾ ਚਲਿਆ ਜਾਵੇ, ਤੇ ਦੂਜੇ ਪਾਸੇ ਜੇ ਦੇਖਿਆ ਜਾਵੇ ਪਰਿਵਾਰ ਦੇ ਉੱਤੇ ਉਹ ਸਮਾਂ ਕਿ ਉਹਨੂੰ ਝੱਲਣ ਦੇ ਵਾਸਤੇ ਕਿਤੇ ਨਾ ਕਿਤੇ ਜੇ ਦੇਖੀਏ ਤਾਂ ਬਹੁਤ ਵੱਡੇ ਤੌਰ ਦੇ ਉੱਤੇ ਵੱਡਾ ਜਿਗਰਾ ਚਾਹੀਦਾ। ਪਰ ਆਖਰਕਾਰ ਪਰਿਵਾਰ ਨੇ ਫੈਸਲਾ ਕਰਿਆ ਕਿ ਆਓ ਵੰਸ਼ ਭਾਵੇਂ ਉਹ ਦੁਨੀਆ ਤੋਂ ਚਲਿਆ ਗਿਆ, ਪਰ ਹੋਰ ਲੋਕਾਂ ਦੀ ਜ਼ਿੰਦਗੀ ਬਚਾ ਕੇ ਉਹ ਉਹਨਾਂ ਦੇ ਵਿੱਚ ਧੜਕਦਾ ਰਹਿ ਸਕਦਾ ਹੈਗਾ। ਤੇ ਆਖਰਕਾਰ ਪਰਿਵਾਰ ਨੇ ਫੈਸਲਾ ਲੈਣ ਤੋਂ ਬਾਅਦ ਪੀਜੀਆਈ ਨੇ ਸਲਾਮੀ ਦੇ ਕੇ ਬਕਾਇਦਾ ਤੌਰ ਦੇ ਉੱਤੇ ਤੇ ਪੂਰੇ ਸਨਮਾਨ ਦੇ ਨਾਲ ਵੰਸ਼ ਦੀ ਬਾਡੀ ਨੂੰ ਆ ਜਿਹੜਾ ਉਹ ਰਿਸਰਚ ਵਾਸਤੇ ਤੇ ਉਹਦੇ ਕੁਝ ਅੰਗਾਂ ਨੂੰ ਆ ਜਿਹੜਾ ਹੋਰ ਕਿਸੇ ਨੂੰ ਦਾਨ ਵਜੋਂ ਜਿਹੜਾ ਸ਼ਿਫਟ ਕਰਨ ਦਾ ਫੈਸਲਾ ਲਿਆ। ਹਾਲਾਂਕਿ ਇਸ ਸਭ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਪਰਿਵਾਰ ਵਾਸਤੇ ਇੱਕ ਬਹੁਤ ਵੱਡਾ ਧੱਕਾ, ਪਰ ਦੂਜੇ ਪਾਸੇ ਇਹ ਵੀ ਹੈ ਕਿ ਜਦੋਂ ਇੱਕ ਇਸ ਸਮੇਂ ਦੇ ਦੌਰਾਨ ਜਦੋਂ ਕੋਈ ਜਿਵੇਂ ਕਹਿੰਦੇ ਹੁੰਦੇ ਆ ਵੀ ਰੱਬ ਦੀ ਮਰਜ਼ੀ ਦੇ ਅੱਗੇ ਕੁਝ ਨਹੀਂ ਚੱਲਦਾ, ਤਾਂ ਉਸ ਸਮੇਂ ਦੇ ਦੌਰਾਨ ਪਰਿਵਾਰ ਨੇ ਜਿਸ ਤਰ੍ਹਾਂ ਦਾ ਹੌਸਲਾ ਦਿਖਾਇਆ, ਕਹਿ ਸਕਦੇ ਆ ਕਿ ਕਿਤੇ ਨਾ ਕਿਤੇ ਇਸਦਾ ਵੱਡਾ ਫੈਸਲਾ ਲੈਣ ਵਾਸਤੇ ਬਹੁਤ ਵੱਡਾ ਜਿਗਰਾ ਚਾਹੀਦਾ, ਜਿਹੜੇ ਕਿ ਵੰਸ਼ ਦੇ ਮਾਪਿਆਂ ਨੇ ਦਿਖਾਇਆ।
टोन वंश बंसल।
वंश कितने अ, उम्र थी उनकी?
उनकी दस महीने की थी जी।
जी, तो अ, क्या आपने अब क्या किया, अंगदान किए उसकी किस तरीके से?
अंग भी दान किए हैं और उसकी बॉडी भी डोनेट की है जी। जे सुबह नौ बजे का आस पास नौ बजे का टाइम था जी। नहला दो नहला नहलाया था उसको जी। नहला के कपड़े डाल रहे थे, बस नहलाते नहलाते हाथ हाथ से निकल कपड़े डालते हुए निकल गया हाथ से। हम तो लोगों में सभी को यही बात बोलेंगे जी, देखो जाने वाला जी है, कोई भी है, मालिक का जी है, वो तो मालिक ले गया, मगर सभी जे अगर उसका कोई भी शरीर है, पार्ट्स हैं उसमें डोनेट करने वाले, वो डोनेट करने चाहिए। क्यों उससे भी हज़ारों ज़िंदगियाँ बच सकती हैं, हज़ारों ज़िंदगियाँ बचेंगी और आगे से आगे और भी लोगों को प्रेरणा मिलेगी अगर लोग करें तो।
मैम, अपना नाम और डेजिग्नेशन बता दीजिए।
Uh, मैं डॉक्टर पारुल हूँ। I am the transplant coordinator here at P G I Chandigarh.
Ji ma'am, ये वंश जो ग्यारह महीने का एक बच्चा बताया जा रहा है और उसने डोनेट किए पार्ट्स, तो अ, क्या पार्ट्स डोनेट किए, क्या करेंगे?
जी। देखिए, इसकी अ, दो किडनीज डोनेट हुई हैं।
जी।
जी।
तो क्या उससे क्या बेनिफिट रहे हमें किस तरीके से?
देखिए, उससे जो बेनिफिट होगा वो होगा जो एंड ऑर्गन स्टेज फेलियर के जो पेशेंट्स होते हैं, एंड किडनी, जैसे किडनीज जिनकी ख़राब हो गई हैं, उन पेशेंट्स को एक न्यू लीस ऑफ लाइफ मिल जाती है कि उनका जब ट्रांसप्लांट होगा तो they will be able to lead a better life without dialysis और विदाउट थोड़ी सी कम दवाइयों के साथ। दवाइयाँ उनको खाने पड़ेंगी, बट स्टिल बेटर लाइफ हो जाएगी उनकी।
तो क्या मैसेज देना चाहेंगे मैम, डोनेट करना चाहिए इस तरीके से?
देखिए, बिल्कुल डेफिनेटली। देखिए, जो इन अंग अ, मतलब फेलियर से जो पेशेंट्स जूझ रहे होते हैं, उनके लिए सिर्फ एक सेकेंड चांस ऑफ लाइफ एक ट्रांसप्लांट रहता है। तो ट्रांसप्लांट तभी पॉसिबल है अगर कोई डोनेट करेगा। अगर कोई डोनेट नहीं करेगा तो उनकी लाइफ को नहीं बचाया जा सकता है। तो एक महान काम किया जा सकता है अंगदान करके।
तो वंश ने ये महान काम किया है कि किसी की जान बचाएंगे।
बिल, बिल्कुल जी, देखिए, इतना छोटा बच्चा और इतनी छोटी अपनी छोटी सी ज़िंदगी में इतना बड़ा काम करके गया है, इसको से तो पूरी सबको, पूरी दुनिया को प्रोत्साहन लेना चाहिए और इस काम के लिए आगे आना चाहिए।